ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਪੰਜ ਤੀਰਥ ਸਾਹਿਬ ਪਾਤਸ਼ਾਹੀ ਛੇਵੀਂ, ਮੱਧੋਕੇ ਰੋਡ, ਦੌਧਰ ਗੜ੍ਹਵੀ ਵਿਖੇ, ਜਿੱਥੇ ਕਿ ਸਾਲਾਨਾ ਸਮਾਗਮ ਚੱਲ ਰਹੇ ਆ। ਇਹਨਾਂ ਸਾਲਾਨਾ ਸਮਾਗਮਾਂ ਵਿੱਚ 25 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜੋ ਸਮਾਗਮ ਆ, ਹਰ ਸਾਲ ਮਨਾਏ ਜਾਂਦੇ ਆ। ਸੰਗਤਾਂ ਬਹੁਤ ਵੱਧ ਚੜ੍ਹ ਕੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇਸ ਸਥਾਨ ਤੇ ਨਤਮਸਤਕ ਹੁੰਦੇ। ਬਹੁਤ ਹੀ ਪਰਿਵਾਰਾਂ ਵੱਲੋਂ ਅਖੰਡ ਪਾਠ ਕਰਵਾਏ ਜਾਂਦੇ ਆ। ਅੱਜ ਤੀਸਰੀ ਲੜੀ ਦੇ ਜੋ ਅਖੰਡ ਪਾਠ ਚੱਲ ਰਹੇ ਆ, ਜੋ ਕਿ 25 ਤਰੀਕ ਤੋਂ ਸ਼ੁਰੂ ਹੋ ਕੇ 31 ਤੱਕ ਤਿੰਨਾਂ ਲੜੀਆਂ ਦੇ ਵਿੱਚ ਲਗਭਗ 17 ਅਖੰਡ ਪਾਠ ਜਿਹੜੇ ਆ, ਇਸ ਸਥਾਨ ਤੇ ਸੰਗਤ ਵੱਲੋਂ ਕਰਵਾਏ ਗਏ ਆ। ਅਖੀਰਲੀ ਲੜੀ ਦੇ ਭੋਗ ਕੱਲ੍ਹ ਜਾਣੀ 31 ਤਰੀਕ ਨੂੰ, 31 ਜਨਵਰੀ ਨੂੰ 10 ਵਜੇ ਤੋਂ ਲੈ ਕੇ 12 ਵਜੇ ਦਰਮਿਆਨ ਪਾਏ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਨੂੰ, ਨਗਰ ਨਿਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਕੱਲ੍ਹ ਨੂੰ ਇਸ ਸਮੇਂ ਤੇ, ਭੋਗਾਂ ਦੇ ਸਮੇਂ ਤੇ ਪਹੁੰਚ ਕੇ ਆਪਾਂ ਇੱਥੇ ਚੱਲ ਰਹੇ ਸਮਾਗਮਾਂ ਜਿੱਥੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਈਏ ਅਤੇ ਸਾਲਾਨਾ ਸਮਾਗਮ ਵਿੱਚ ਸ਼ਾਮਲ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਅਤੇ ਇੱਥੇ ਗੁਰੂ ਕਾ ਲੰਗਰ ਵੀ ਅਤੁੱਟ ਚੱਲੇਗਾ। ਢਾਡੀ ਰਾਗੀ ਜਥੇ ਕੀਰਤਨ ਕਰਨਗੇ, ਉਪਰੰਤ ਕਵੀਸ਼ਰ ਜਥੇ ਹਾਜ਼ਰੀ ਲਾਉਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਕੱਲ੍ਹ ਨੂੰ ਸਵੇਰ ਤੋਂ ਲੈ ਕੇ 12 ਵਜੇ ਤੱਕ ਇੱਥੇ ਹਾਜ਼ਰੀਆਂ ਜ਼ਰੂਰ ਭਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਮ ਜੋਹਨ ਲਾਗੈ, ਸਭ ਸੁਖ ਜਾਹੇ ਦੁਖਾਂ ਹਮ ਆਗੈ। ਰਾਮ ਨਾਮ ਜਪ ਗੁਰਮੁਖ ਜੀਅੜੇ, ਸੋ ਪਰਮ ਤਤ ਵਿਚਾਰਾ ਹੇ। ਹਰ ਹਰ ਨਾਮ ਜਪੋ ਰਸ ਮੀਠਾ, ਮਨਮੁਖ ਹਰ ਰਸ ਅੰਤਰ ਡੀਠਾ।
ਕਿਰਪਾਲ। ਸੰਤ ਸਹਾਇ ਭਏ ਦਿਆਲ, ਸੁਰਤ ਮਤ ਬੁੱਧ ਪ੍ਰਗਾਸ, ਗਹਿਰ ਗੰਭੀਰ ਅਪਾਰ ਗੁਣ ਤਾਸ। ਜੀਅ ਜੰਤ ਸਗਲੇ ਪ੍ਰਤਿਪਾਲ, ਨਾਨਕ ਤਨ ਤੇ ਦੇਖ ਨਿਹਾਲ। ਰਾਮਕਲੀ ਮਹੱਲਾ ਪੰਜਵਾਂ। ਤੇਰੇ ਕਾਜ ਨਾ ਗ੍ਰਹਿ ਰਾਜ ਮਾਲ, ਤੇਰੇ ਕਾਜ ਨਾ ਬਿਖੇ ਜੰਜਾਲ। ਇਸ਼ਟ ਮੀਤ ਜਾਣ ਸਭ ਚਲੈ, ਹਰ ਹਰ ਨਾਮ ਸੰਗ ਤੇਰੇ ਚਲੈ। ਰਾਮ ਨਾਮ ਗੁਣ ਗਾਇ ਮੀਤਾ, ਹਰ ਸਿਮਰਤ ਤੇਰੀ ਲਾਜ ਰਹੀ। ਹਰ ਸਿਮਰਤ ਕਾਮ, ਸੋਈਆਂ ਰੂਪਾ ਮਾਟੀ ਕਾਮ, ਗੁਰ ਕਾ ਸ਼ਬਦ ਰਾਖੀਐ ਕਾਜ ਮਾਇਆ ਪੂਰੇ।